ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ
ਮੈਂ ਇਹਦੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ।
ਪਿੱਛੋਂ।
ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ, ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ?
ਨਹੀਂ।
ਕਿੱਦਾਂ?
ਜੋਬ ਜੂਬ ਨਹੀਂ ਕਰਦੀ, ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
7 ਸਾਲ ਹੋ ਗਏ ਭਾਜੀ।
ਠੀਕ ਹੈ ਜੀ।
6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਇੰਨਾ ਦੁਖੀ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਭਾਜੀ, ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ। ਕਿਹਾ ਸੀ ਦੋ ਚਾਰ ਬੰਦਿਆਂ ਨੇ, ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ, ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, 5 ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਆ ਹੁਣ ਤੁਸੀਂ ਨਾ ਹੁੰਦੇ, ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਹੈ?
ਹਾਂਜੀ, ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਕਿੰਨੇ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ, ਜਦੋਂ ਸਾਡੀ ਲੜਾਈ ਹੋਈ ਸੀ।
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਮੈਂ ਆਪਣੇ ਘਰ ਰਹਿੰਦੀ ਆ, 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ ਘਰ ਹੈ, ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਘਰ ਕਿੱਥੇ ਤੁਹਾਡਾ? ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹਨਾਂ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਆਉਂਦਾ।
ਕੈਂਟ ਰੋਡ ਤੇ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ। ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ। ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ?
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ। ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ। ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ, ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ।
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ, ਮੈਂ ਕਿੱਥੇ ਗਲਤ ਆ ਤੇਰੇ ਨਾਲ? ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ ਹਰ ਟਾਈਮ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹੈਗੀ ਹੈ, ਉਹ ਗਲਤ ਹੈ। ਉਹਦੇ 8 ਸਾਲ ਹੋ ਗਏ ਵਿਆਹ ਨੂੰ।
ਅੱਛਾ ਜੀ।
ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਤੁਹਾਨੂੰ ਦਰਖਾਸਤ ਦਓਗੇ?
ਹਾਂਜੀ ਸਰ।
ਬੀਐਮਐਸ ਨਿਊਜ਼ ਦੇਖਦੇ
ਦੋਸਤੋ, ਦੱਸਦੀ ਕਿ ਜਿਹੜੀ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਫੜਿਆ ਸੀਗਾ ਹੋਟਲ ਦੇ ਵਿੱਚ, ਤਾਂ ਉਹਨਾਂ ਦਾ ਪੱਖ ਸਾਡੇ ਸਾਹਮਣੇ ਆਇਆ, ਤਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ।
ਉਹ ਵੀ ਆਪਣਾ
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵ ਕੁਮਾਰ ਹੈ ਜੀ।
ਭਾਜੀ, ਕੀ ਮਾਮਲਾ ਕੀ ਸੀ ਇਹ ਸਾਰਾ?
ਮਾਮਲਾ ਕੁਛ ਨਹੀਂ, ਅੱਜਕੱਲ ਕੋਈ ਜਿਹੜਾ ਵੀ ਬੰਦਾ ਹੈਗਾ ਲਿਵ ਰਿਲੇਸ਼ਨ ਚ ਰਹਿੰਦਾ ਹੀ ਬਾਹਰ ਕੋਈ ਵੀ ਹੋਵੇ, ਇਹ ਜ਼ਰੂਰੀ ਥੋੜਾ ਕਿ ਵਾਈਫ ਨਾਲ ਰਹਿਣਾ। ਮੇਰਾ ਵਾਈਫ ਦੇ ਨਾਲ ਸਾਲ ਤੋਂ ਕੇਸ ਚੱਲ ਰਿਹਾ ਇਹ ਲੜਾਈ ਦੇ ਚੱਕਰ ਦੇ ਵਿੱਚ, ਕਿਉਂਕਿ ਇਹਨਾਂ ਨੇ ਮੈਨੂੰ ਰਾਤੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਮੇਰੇ ਕੋਲ ਜਿੰਦਾ ਜਾਂਦਾ ਸਬੂਤ ਸਭ ਕੁਝ ਹੈਗਾ ਆ।
ਕਿਸ ਕਿਸ ਰਾਤ ਭਾਜੀ?
ਆਪਣਾ 2023 21 ਤਰੀਕ ਪੰਜਵਾਂ ਮਹੀਨਾ, ਮਤਲਬ ਕਿ ਅੱਜ ਤੋਂ ਜਿਹੜੇ ਆ 21 ਤਰੀਕ ਆਣੀ, ਇਹ ਸਾਲ ਹੋ ਜਾਣਾ ਪੂਰਾ ਸਾਡੀ ਲੜਾਈ ਨੂੰ। ਲੜਾਈ ਦੇ ਵਿੱਚ ਕੋਈ ਐਦਾਂ ਰੀਜ਼ਨ ਨਹੀਂ ਹੈ। ਇਹਦੀ ਜਿਹੜੀ ਮਾਂ ਹੈਗੀ ਏ, ਉਹੀ ਪੁਆੜੇ ਦੀ ਜੜ ਹੈਗੀ ਏ। ਆਪਣਾ ਕੁੜੀ ਦਾ ਘਰ ਨਹੀਂ ਵਸਣ ਡਿਆ। ਇਹਦੀ ਮਾਂ ਕਹਿੰਦੀ ਨਾ ਕਿ ਕੁੜੀ ਨਾਲ ਕੁੜਦਾ ਮਾਰਦਾ ਸੀ, ਇਹ ਕੁਛ ਕਰਦਾ ਸੀ। ਚਲੋ ਇਹਨਾਂ ਦਾ ਮੈਨੂੰ ਨਹੀਂ ਪਤਾ। ਆਹ ਮੇਰੀ ਵੀਡੀਓ ਹੈਗੀ ਜੇ, ਲਾਈਵ ਵੀਡੀਓ ਆ, ਚੈੱਕ ਕਰ ਲਓ ਜੀ। ਆ ਪਿਛਲੇ ਸਾਲ ਦੀ 2023 ਦੀ 21 ਤਰੀਕ ਦੀ ਵੀਡੀਓ, ਰਾਤ ਦੇ 2 ਵਜੇ ਦੀ, ਜਦੋਂ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੂਰੇ ਪਰਿਵਾਰ ਨੇ, ਇਹਦੀ ਮਾਂ ਨੇ ਔਰ ਇਹਦਾ ਭਰਾ, ਇਹਦੀ ਭੈਣ, ਇਹਦੇ ਪਤਾ ਨਹੀਂ ਹੋਰ ਨਾਲ ਕੌਣ ਸੀ। ਮੈਂ ਸੁੱਤਾ ਪਿਆ, ਡਰਿੰਕ ਕੀਤੀ ਸੀ, ਮੇਰੇ ਘਰੇ ਫੰਕਸ਼ਨ ਸੀ। ਠੀਕ ਹੈ, ਇਹਨਾਂ ਨੇ ਪਹਿਲਾਂ ਜੀ ਕੁੜੀ ਮੇਰੀ 6 ਵਜੇ ਕੋਈ ਗੈਪ ਕਰਤੀ। 6 ਵਜੇ ਤੋਂ ਲੈ ਕੇ 9 ਵਜੇ ਤੱਕ ਮੈਂ ਇਹਨਾਂ ਨੂੰ ਇਹ ਦੇਖਦਾ ਰਿਹਾ ਗੁੜੀਆ ਕਿੱਥੇ, ਗੁੜੀਆ ਕਿੱਥੇ ਆ। ਇਹਨਾਂ ਨੇ ਗੁੜੀਆ ਲਗਾਤੀ। ਮੈਂ ਜਦੋਂ ਆਪਣੀ ਵਾਈਫ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਮਮਤਾ ਗੁੜੀਆ ਕਿੱਥੇ ਆ? ਇਹਨਾਂ ਨੇ ਕਹਿਣਾ ਕਿ ਗੁੜੀਆ ਨਾਨੀ ਕੋਲ ਆ। ਮੈਂ ਘਰੇ ਜਾਣਾ, ਘਰੇ ਸਾਲੀ ਨਾਲ, ਮੈਂ ਕਿਹਾ ਜੋ ਗੁੜੀਆ ਦਾ ਨਾਮ, ਜੋ ਸਾਲੀ ਮੇਰੇ ਦਾ ਨਾਮ, ਉਹਨੂੰ ਮੈਂ ਕਹਿਣਾ ਕਿੱਥੇ ਆ? ਮੰਮੀ ਸੈਲ ਕਰਾਂ। ਮੈਂ ਕਿਹਾ 6 ਵਜੇ ਕੇ 6 ਤੋਂ ਲੈ ਕੇ 9 ਵਜੇ ਤੱਕ ਕੁੜੀ ਗਿਆ ਪਿਆ। ਮੈਂ ਕਿਹਾ ਤੁਸੀਂ ਇੱਕ ਗੱਲ ਮੈਨੂੰ ਛੋਟੀ ਜਿਹੀ ਗੱਲ ਦੱਸੋ, ਜਦੋਂ ਮੇਰੇ ਘਰੇ ਕੋਈ ਫੰਕਸ਼ਨ ਆਂਦਾ ਵਾ, ਠੀਕ ਹੈ, ਤੁਸੀਂ ਕੁੜੀ ਮੈਂ ਕਿਹਾ ਗੈਪ ਹੀ ਕਰਨੀ ਹੁੰਦੀ ਏ। ਉਸ ਗੱਲੋਂ ਬਾਅਦ 'ਚ ਮੈਂ ਕੁੜੀ ਲੈ ਕੇ ਆਇਆ ਘਰੇ ਫੰਕਸ਼ਨ 'ਚ। ਉਸ ਤੋਂ ਬਾਅਦ ਇਹਨਾਂ 10:30 ਵਜੇ ਬਿਨਾਂ ਦੱਸੇ ਕੁੜੀ ਮੇਰੀ ਵਾਈਫ ਲੈ ਗਈ ਚੱਕ ਕੇ। ਰਾਤੀ 2:30 1:30 ਵਜੇ ਮੈਂ ਘਰੇ ਗਿਆ, ਡਰਿੰਕ ਕੀਤੀ ਹੋਈ ਸੀ। ਇਹਨਾਂ ਨੇ ਆ ਕੇ ਹੱਥੀ ਉੱਥੇ ਪਏ ਆ, ਮੈਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਆਪਣੀ ਵਾਈਫ ਨੂੰ। ਮੈਂ ਮੰਨਦਾ ਮੈਂ ਆਪਣੀ ਵਾਈਫ ਨੂੰ ਬਾਹਰ ਕੱਢਿਆ, ਕਿਉਂ ਕਿ ਮੈਂ ਨਾ ਬੈਂਸ ਸ਼ੁਰੂ ਕਰਦਾ, ਇਹਨੇ ਬਾਹਰੋਂ ਕੁੰਡਾ ਲਾ ਕੇ ਚਲ ਗਈ। ਰਾਤੀ 2:30 ਵਜੇ ਆ ਕੇ ਇਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ।
ਕਿੰਨੇ ਕਿੰਨੇ ਹਮਲਾ ਕੀਤਾ ਜੀ ਤੁਹਾਡੇ ਤੇ?
ਮੇਰੇ ਤੇ ਇਹਦਾ ਮੇਰੀ ਇਹਦੀ ਸੱਸ ਨੇ, ਨਾਲ ਮੇਰੀ ਸਾਲੀ, ਨਾਲ ਮੇਰਾ ਸਾਲਾ, ਮੇਰੇ ਦਾਤ ਮਾਰੇ, ਕੀ ਮਾਰਿਆ ਮੈਨੂੰ
ਉਹ ਤੇ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਕਿ ਤੁਸੀਂ ਉਹਨਾਂ ਦਾ ਸਿਰ ਪਾੜਿਆ ਜੀ।
ਮੇਰੇ ਕੋਲ ਸਬੂਤ ਆ, ਸਬੂਤ ਹਨ।
ਨਹੀਂ, ਪਹਿਲੇ ਉਹ ਕਹਿੰਦੇ ਤੁਸੀਂ ਸਿਰ ਪਾੜਿਆ, ਫਿਰ ਅਸੀਂ ਸਿਰ ਪਾੜਿਆ, ਇਹ ਵੀ ਕਹਿੰਦੇ ਆ।
ਪਾੜਿਆ, ਇਹਨਾਂ ਨੇ ਜਾ ਕੇ ਆਪੇ ਪਾੜਿਆ। ਜਦੋਂ ਮੇਰਾ ਬਲੱਡ ਕਰਿਆ, ਮੈਂ ਜਦੋਂ ਮੈਨੂੰ ਨਹੀਂ ਪਤਾ, ਮੈਂ 2:30 ਵਜੇ ਘਰੇ ਪਹੁੰਚਿਆ। ਮੇਰੇ ਘਰ ਦੇ ਜਾ ਕੇ ਮੈਨੂੰ ਪਹਿਲਾਂ ਪਿੰਸ ਹਸਪੀਟਲ ਲੈ ਕੇ ਗਏ, ਉੱਥੋਂ ਮੈਂ ਬਲੱਡ ਰਖਵਾਇਆ। ਉਸ ਤੋਂ ਬਾਅਦ ਮੈਂ ਸਿਵਲ ਹਸਪੀਟਲ ਗਿਆ ਮੈਂ ਸਵੇਰੇ 4 ਵਜੇ, ਪਹਿਲੇ ਮੇਰੇ ਤੋਂ ਟਾਂਕੇ
ਸਰ, ਤੁਸੀਂ ਇੱਕ ਆਪਣੀ ਸਾਲੀ ਦਾ ਨਾਮ ਵੀ ਲੈ ਲਿਆ, ਪਰ ਉਹਨਾਂ ਦਾ ਕਹਿਣਾ ਸਾਲੀ ਜਿਹੜੀ ਹੈ ਤੁਹਾਡੀ ਮੈਂਟਲੀ ਅਪਸੈਟ ਹੈ।
ਸਰ, ਮੈਂਟਲੀ ਅਪਸੈਟ ਇਹ ਕਹਿੰਦੇ ਨਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗੇ।
ਸਰ, ਉਹਨਾਂ ਦਾ ਹੀ ਕਹਿਣਾ, ਅਸੀਂ ਨਹੀਂ ਉਹਨਾਂ ਨੂੰ ਉਹ ਕਹਿ ਰਹੇ।
ਉਹ ਕਹਿ ਰਹੇ, ਉਹ ਦੱਸ ਰਿਹਾ ਨਾ।
ਉਹ ਕਹਿੰਦੇ ਪਏ ਨਾ, ਸਾਲੀਆਂ ਦੋਨੇ, ਦੋ ਸਾਲੀਆਂ ਆ, ਇੱਕ ਨਹੀਂ ਹੈਗੀ। ਠੀਕ ਹੈ, ਉਹਨਾਂ ਚੋਂ ਇੱਕ ਆਈ ਰਾਤੀ ਕਿਹੜੇ ਵੇਲੇ ਮਾਰਿਆ, ਮੈਨੂੰ ਪਤਾ ਕਿ ਇਹਨਾਂ ਰਾਤੀ ਇਹ ਕੁਝ ਕੀਤਾ।
ਪਰ ਅੱਜ ਜਿਹੜਾ ਸਾਰਾ ਵਿਵਾਦ ਹੋਇਆ, ਇਹਦਾ ਕੀ ਕਾਰਨ ਕੀ ਸੀ ਭਾਜੀ ਮੇਨ? ਕੀ ਨਹੀਂ, ਤੁਸੀਂ ਕਿੰਨੇ ਸਮੇਂ ਤੋਂ ਕੁੜੀ ਦੇ ਨਾਲ ਰਿਲੇਸ਼ਨ 'ਚ ਹੋ, ਜਿਹੜੀ ਲੜਕੀ ਤੁਹਾਡੇ ਨਾਲ ਸੀਗੀ?
ਕਾਰਨ ਕੁਛ ਨਹੀਂ, ਮੈਂ ਵੱਧ ਤੋਂ 4-5 ਮਹੀਨੇ ਤੋਂ।
4-5 ਮਹੀਨੇ ਤੋਂ।
ਹਾਂਜੀ।
ਤੇ ਉਹ ਇਹ ਵੀ ਕਹਿ ਰਹੇ ਕਿ ਇਸ ਲੜਕੀ ਨੇ 4-5 ਜਗ੍ਹਾ ਅੱਗੇ ਵੀ ਵਿਆਹ ਕਰਵਾਏ ਹੋਏ ਆ, ਤਾਂ ਪਹਿਲਾਂ ਹੀ ਜਿਹੜਾ ਮੈਰਿਡ ਆ ਆਲਰੇਡੀ, ਤਾਂ ਉਹ ਸਾਡਾ ਘਰ ਵੀ ਖਰਾਬ ਕਰ ਰਹੀ ਤੇ ਆਪਣਾ ਵੀ ਖਰਾਬ ਕਰ ਰਹੀ।
ਮੇਰੀ ਗੱਲ ਸੁਣੋ ਜੀ, ਮੈਂ ਇਹਦਾ ਘਰ ਕੱਲੀ ਖਰਾਬ ਕਰਨਾ ਜਿਹਨੇ ਆਪਣਾ ਘਰ ਆਪੇ ਖਰਾਬ ਕੀਤਾ ਹੋਇਆ।
ਠੀਕ ਹੈ, ਪਹਿਲੀ ਗੱਲ ਤੇ ਆਇਆ, ਇਹ ਕਹਿੰਦੀ ਕਿ ਮੇਰੇ ਨਾਲ 6-7 ਸਾਲ ਤੋਂ ਮੈਰਿਜ ਕਰਾਈ। ਮੈਂ ਮੰਨਦਾ ਮੈਰਿਜ ਕਰਾਈ, ਮੇਰੇ ਨਾਲ ਪਹਿਲਾਂ ਇਹ ਵੀ ਰਿਲੇਸ਼ਨਸ਼ਿਪ ਚ ਸੀ।
ਲਵ ਮੈਰਿਜ ਕਰਾਈ ਸੀ?
ਦੱਸਿਆ ਮੈਂ ਕਿ ਲਵ ਮੈਰਿਜ ਹੋਈ ਸਾਡੀ।
ਦੂਸਰੀ ਗੱਲ ਤੁਹਾਨੂੰ ਇਹ ਦੱਸਿਆ ਨਾ ਕਿ ਲਵ ਮੈਰਿਜ ਆ।
ਹਾਂਜੀ।
ਮੇਰੇ ਨਾਲ ਧੋਖੇ ਨਾਲ ਵਿਆਹ ਕੀਤਾ, ਰੇਪ ਕੇਸ ਪਾ ਕੇ ਇਹਨੇ ਮੇਰੇ ਤੇ ਮੇਰਾ ਜ਼ਬਰਦਸਤੀ ਵਿਆਹ ਕਰਾਇਆ।
ਅੱਛਾ, ਪਹਿਲਾਂ ਤੁਹਾਡਾ ਰਿਲੇਸ਼ਨ ਸੀਗੇ, ਉਸ ਤੋਂ ਬਾਅਦ ਤੁਹਾਡੇ ਕੇਸ ਪਾ ਕੇ
ਕਮਿਸ਼ਨਰ ਰਿਲੇਸ਼ਨ ਚ ਹੀ ਨਾਈਟ ਸਟੇ ਕਰਕੇ ਮੁੜ ਕੇ ਸਵੇਰੇ ਜਾ ਕੇ ਕਮਿਸ਼ਨਰ ਆਫਿਸ ਤੋਂ ਜਾ ਕੇ ਇਹਨਾਂ ਨੇ ਮੇਰੇ ਤੇ ਰੇਪ ਕੇਸ ਦਾ ਪਰਚਾ ਪਾਇਆ। ਠੀਕ ਹੈ, ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਛੱਡੋ ਕਿ ਕਿਉਂ ਕਿਸੇ ਕੁੜੀ ਦਾ ਘਰ ਖਰਾਬ ਕਰਨਾ। ਠੀਕ ਹੈ, ਮੈਂ ਵਿਆਹ ਕਰਾਇਆ, ਮੈਂ ਪਹਿਲੇ ਦਿਨ ਤੋਂ ਲੈ ਕੇ ਪੂਰੇ 7 ਸਾਲ ਤੱਕ ਕਿਰਾਏ ਤੇ ਰੈਂਟ ਤੇ ਰਿਹਾ ਵਾਂ। ਠੀਕ ਹੈ, ਮੈਂ ਹਰ ਇੱਕ ਚੀਜ਼ ਦੀ ਕਮੀ ਵੇਸ਼ੀ ਕਿਸੇ ਚੀਜ਼ ਦੀ ਨਹੀਂ ਦਿੱਤੀ, ਜੋ ਮੰਗਦੀ ਉਹੀ ਲੈ ਕੇ ਦਿੱਤਾ। ਬੱਚੇ ਨੂੰ ਕੱਪੜਾ ਵਧੀਆ ਪਵਾ ਦਿੱਤਾ, ਇਹਨੂੰ ਵੀ ਹਰ ਇੱਕ ਚੀਜ਼ ਲੈ ਕੇ ਦਿੱਤੀ, ਮਗਰ ਇਹਨੂੰ ਖਾਣੇ ਨਹੀਂ ਆਇਆ।
ਜੀ।
ਠੀਕ ਹੈ, ਉਸ ਤੋਂ ਬਾਅਦ ਜਦੋਂ ਵੀ ਕੋਈ ਵੀ ਗੱਲ ਹੋਣੀ ਹੈ ਤੇ ਘਰ ਦੇ ਵਿੱਚ ਫੰਕਸ਼ਨ ਹੋਣਾ ਆ, ਇਹਨੇ ਕਲੇਸ਼ ਪਾਣਾ ਹੀ ਪਾਣਾ ਹੈ।
ਪਰ ਭਾਜੀ
ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਤੁਸੀਂ ਪਲਾਟ ਦੀ ਵੀ ਮੰਗ ਕਰ ਰਹੇ ਹੋ, 15 ਲੱਖ ਰੁਪਏ ਦੀ ਵੀ ਮੰਗ ਕਰ ਰਹੇ ਹੋ।
ਜਿੱਥੇ ਮੈਂ ਆਪਣੇ ਘਰ ਦੇ ਵਿੱਚ ਕਿਰਾਏ ਤੇ ਰਹਿ ਕੇ, ਜਿਸ ਦਿਨ ਮੇਰੀ ਮੈਰਿਜ ਹੋਈ ਸੀ ਮੈਂ ਭੁੰਜੇ ਸੁੱਤਾ ਸੀ ਤੇ 3 ਮਹੀਨੇ ਜੂਨ ਜੁਲਾਈ ਦੀ ਗਰਮੀਆਂ ਦੇ ਵਿੱਚ ਮੈਂ ਬਿਨਾਂ ਪੱਖੇ ਤੋਂ ਬਿਨਾਂ ਕੂਲਰ ਤੋਂ ਸੁੱਤਾ ਵਾਂ। ਉਹ ਜਦੋਂ ਮੈਂ ਮਕਾਨ ਖਾਲੀ ਕੀਤਾ, ਉੱਥੇ ਮੇਰੇ ਘਰੇ ਹਰ ਇੱਕ ਚੀਜ਼ ਦੀ ਫੈਸਿਲਿਟੀ ਸੀ, ਏਸੀ ਸੀ, ਗੀਜ਼ਰ ਸੀ, ਫਿਲਟਰ, ਇਨਵੇਟਰ, ਵਾਸ਼ਿੰਗ ਦੀ ਸਭ ਕੁਝ। ਮੈਂ ਲੋਕਡਾਊਨ ਦੇ ਵਿੱਚ ਸਾਰਾ ਟੋਟਲੀ ਨਵਾਂ ਬਣਾ ਦਿੱਤਾ, ਜਿਹੜਾ ਮੇਰਾ ਏਦਾਂ ਹੀ ਇੱਕ ਕੋਠੀ ਵਿੱਚ ਪਿਆ ਹੈ ਹੁਣ।
ਪਰ ਉਹਨਾਂ ਦੇ ਘਰ ਉਹਨਾਂ ਦਾ ਇਹ ਵੀ ਕਹਿਣਾ ਆ ਕਿ ਉਹਨਾਂ ਦੀ ਫੈਮਿਲੀ, ਤੁਹਾਡੀ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡਾ ਮੁੰਡਾ ਗਲਤ ਹੈ।
ਮੇਰੀ ਫੈਮਿਲੀ ਦਾ ਕੋਈ ਲਿੰਕ ਹੀ ਨਹੀਂ। ਮੇਰੀ ਵਾਈਫ ਨੂੰ ਅੱਜ ਤੱਕ ਨਾ ਮੇਰੇ ਘਰ ਦੇ ਨੇ ਬੁਲਾਇਆ, ਨਾ ਮੇਰੇ ਚਾਚੇ ਤਾਇਆ ਨੇ ਬੁਲਾਇਆ, ਨਾ ਕਿਸੇ ਨੇ ਬੁਲਾਇਆ। ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ 7 ਸਾਲ ਦੇ ਵਿੱਚ ਮੈਂ ਰਿਹਾ ਹੀ ਇਕੱਲਾ ਆ ਕਿਰਾਏ ਤੇ ਉਹਦੇ ਨਾਲ। ਨਾ ਮੇਰੇ ਘਰ
ਪਰ ਇੱਕ ਚੀਜ਼ ਹੈ ਭਾਜੀ, ਪਰ ਇੱਕ ਚੀਜ਼ ਹੈ, ਪਰ ਇੱਕ ਤੁਹਾਡੀ
ਤੁਹਾਡੇ ਘਰ ਨਾਲ ਤੁਹਾਡੀ ਗੱਲਬਾਤ ਹੈਗੀ ਉੱਦਾਂ?
ਹਾਂ, ਮੇਰਾ ਬ੍ਰਦਰ ਚਾਚੇ ਸਾਰੇ ਬੁਲਾਉਂਦੇ ਮੈਨੂੰ।
ਲੜਾਈ ਦੇ ਵਿੱਚ ਭਾਜੀ ਇੱਕ ਆਪਾਂ ਮੰਨਦੇ ਤੁਹਾਡੀ ਆਪਸੀ ਲੜਾਈ ਸੀ, ਤੁਹਾਡਾ ਕਿਸ ਤਰੀਕੇ ਜਿਹੜਾ ਤੁਸੀਂ ਕਹਿੰਦੇ ਆ ਕਿ ਕਮਿਸ਼ਨਰ ਦਫ਼ਤਰ ਚਲੇ ਗਏ ਜਾਂ ਕਾਰਵਾਈ ਉਹਨਾਂ ਨੇ ਉੱਥੋਂ ਕਰਵਾਤੀ ਤੁਹਾਡੇ ਉੱਪਰ, ਤਾਂ ਤੁਹਾਨੂੰ ਜਿਹੜਾ ਵਿਆਹ ਕਰਵਾਉਣਾ ਪਿਆ।
ਹਾਂਜੀ ਹਾਂਜੀ
ਪਰ ਤੁਹਾਡੀ ਲੜਾਈ ਦੇ ਵਿੱਚ ਇੱਕ ਛੋਟੀ ਜਿਹੀ ਮਾਸੂਮ ਬੱਚੀ ਉਹ ਪਿਸਦੀ ਪਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਭਾਜੀ, ਮੈਂ ਉਹਨਾਂ ਨਾਲ ਇਹੀ ਗੱਲ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਮੈਂ ਗੁੜੀਆ ਦੀ ਐਡਮਿਸ਼ਨ ਤੱਕ ਮੈਂ ਕਰਾਂਦਾ ਰਿਹਾ ਵਾਂ, ਸਕੂਲ ਦੇ ਫੀਸ।
ਹੂੰ
ਇਹਨਾਂ ਨੇ ਕੀ ਕੀਤਾ, ਜਦੋਂ ਲੜਾਈ ਹੋਈ ਮੈਂ ਫਿਰ ਵੀ ਗੁੜੀਆ ਨੂੰ ਸਕੂਲ ਟਿਊਸ਼ਨ ਮਿਲਣ ਜਾਂਦਾ ਰਿਹਾ ਵਾਂ। ਠੀਕ ਹੈ, ਮੈਂ ਖੁਦ ਰੋਂਦਾ, ਮੈਂ ਕਿਹਾ ਮੈਂ ਆਪਣੀ ਮੈਂ
ਜੀ।
ਸਰ, ਜਿਹੜੀ ਤੁਸੀਂ ਪੇਮੈਂਟ ਉਹਨਾਂ ਨੂੰ ਦਿੰਦੇ ਹੋ ਜਾਂ ਉਹਨਾਂ ਦਾ ਖਰਚਾ ਚੱਕਦੇ ਹੋ, ਉਹਨਾਂ ਦਾ ਕੋਈ ਪ੍ਰੂਫ ਹੈ?
ਗੁੜੀਆ ਨੂੰ
ਉਹ ਕਹਿੰਦੇ ਅਸੀਂ ਚੱਕ ਰਹੇ ਹਾਂ ਜੀ।
ਚੱਕ ਰਹੇ ਹਾਂ। ਮੈਂ ਤੁਸੀਂ ਏਦਾਂ ਕਰੋ, ਜੇ ਸਕੂਲ ਦੀ ਐਡਮਿਸ਼ਨ ਕਰਾਈ ਮੈਂ ਆਨਲਾਈਨ ਪੇਮੈਂਟ ਦਿੱਤੀ, ਬੁੱਕਸ ਮੈਂ ਲੈ ਕੇ ਦਿੱਤੀਆਂ।
ਸਰ, ਤੁਸੀਂ ਕਹਿ ਰਹੇ ਹੋ ਕਿ 4 ਮਹੀਨੇ ਤੋਂ ਤੁਹਾਡਾ ਅਫੇਅਰ ਹੈ ਤੇ ਤੁਸੀਂ ਨਹੀਂ ਸੋਚਿਆ ਕਿ ਅਸੀਂ ਆਪਣਾ ਘਰ ਇੱਕ ਵਾਰ ਫੇਰ ਜੋੜ ਲਈਏ?
ਮੈਂ ਦੇਖੋ, ਜਿਹੜੀ ਲੇਡੀਜ਼ ਨੇ ਸ਼ੁਰੂ ਤੋਂ ਲੈ ਕੇ 7 ਸਾਲਾਂ 'ਚ ਕਲੇਸ਼ ਹੀ ਪਾਇਆ, ਮੈਂ ਉਹਦੀ ਮਾਂ ਨੂੰ ਇੱਕੋ ਗੱਲ ਕਹਿੰਦਾ ਸੀ, ਮੈਂ ਕਿਹਾ ਤੁਹਾਡੀ ਪਹਿਲੀ ਕੁੜੀ ਤੁਹਾਡੀ ਤੇਰੀ ਗਲਤੀ ਨਾਲ ਘਰੇ ਬੈਠੀ ਵੀ, ਜਦਕਿ ਪਹਿਲੀ ਕੁੜੀ ਜਿਹੜੀ ਹੈਂਡੀਕੈਪ ਆ, ਉਹਦੀ ਵੀ ਮੈਰਿਜ ਹੋਈ ਸੀ, ਉਹ 2 ਦਿਨ ਰਾਤਾਂ ਰੁੱਕ ਕੇ ਤੇ ਮੁੜ ਕੇ ਘਰੇ ਆ ਗਈ ਏ। ਉਹਦਾ ਘਰ ਖਰਾਬ ਹੋਇਆ। ਉਸ ਤੋਂ ਬਾਅਦ ਇਹ ਵੀ ਮੇਰੀ ਇਹਦੀ ਮਾਂ ਮੇਰੇ ਜਦੋਂ ਵੀ ਕੋਈ ਗੱਲ ਹੋਣੀ ਹੈ ਐਨੇ ਡੰਗ ਦੀ ਮਾਂ ਨੇ ਲੜਾਣੀ ਨੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਾਨੂੰ ਖੁਸ਼ ਰਹਿਣ ਤੋਂ ਸਾਡੀ ਲਾਈਫ ਦੇ ਵਿੱਚ ਨਾ ਆਓ।
ਪਰ ਸਰ, ਜੋ ਹੁਣ ਚੀਜ਼ ਹੋਈ ਉਹ ਚੀਜ਼ ਸਹੀ ਸੀਗੀ?
ਦੇਖੋ ਜੀ, ਰਿਲੇਸ਼ਨਸ਼ਿਪ 'ਚ ਹਰ ਕੋਈ ਰਹਿੰਦਾ ਵਾ।
ਮਤਲਬ ਤੁਹਾਡੀ ਨਜ਼ਰ 'ਚ ਆਹ ਚੀਜ਼ ਸਹੀ ਹੈ?
ਮੇਰੇ ਲਈ ਸਹੀ ਹੈ ਜੀ। ਮੈਂ ਪਹਿਲੀ ਗੱਲ ਤਾਂ ਹੈ ਕਿ ਜਦੋਂ ਮੈਂ ਆਪਣਾ ਘਰ ਜੋੜਿਆ, ਮੈਨੂੰ ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਹੈ, ਹਰ ਇੱਕ ਚੀਜ਼, ਕਿਸੇ ਚੀਜ਼ ਦੀ ਕਮੀ ਪੇਸ਼ੀ ਹੋਣ ਦਿੱਤੀ, ਉਹਦੇ ਬਾਵਜੂਦ ਵੀ ਇਹਨੂੰ ਤਾਂ ਵੀ ਕੋਈ ਖੁਸ਼ੀ ਨਹੀਂ। ਇਹਦੀ ਮਾਂ ਹੀ ਸਭ ਕੁਝ ਆ, ਇਹਦੇ ਭਰਾ ਹੀ ਸਭ ਕੁਝ ਆ।
ਸਰ ਜੇ
ਮਤਲਬ ਤੁਸੀਂ ਕਹਿੰਦੇ ਕਿ ਇਹਨਾਂ ਦੀ ਫੈਮਿਲੀ ਕਰਕੇ ਜਿਹੜਾ ਸਾਰਾ ਇਸ਼ੂ ਕ੍ਰੀਏਟ ਹੋ ਰਿਹਾ।
ਇਹਦਾ ਸਾਰਾ ਕੁਛ ਇਹਦੀ ਮਾਂ ਦਾ ਕੀਤਾ ਕਰਾਇਆ, ਇਹਦੇ ਭਰਾ ਦਾ ਕੀਤਾ ਕਰਾਇਆ।
ਸਰ, ਇੱਕ ਮਿੰਟ ਸਰ, ਜੇ ਤੁਸੀਂ ਕਹਿ ਰਹੇ ਹੋ ਕਿ ਇਹ ਬਿਲਕੁਲ ਹੋ ਸਕਦੀ ਹੈ, ਜੇ ਤੁਸੀਂ ਸੁਲ੍ਹਾ ਦਾ ਰਾਹ ਹੀ ਖੋਲਣਾ ਚਾਹੁੰਦੇ ਹੋ ਕਿ ਇਹ ਕਰਕੇ ਸੁਲ੍ਹਾ ਦਾ ਰਾਹ ਖੋਲੇਗਾ?
ਹਾਂਜੀ, ਨਹੀਂ ਸਰ, ਮੈਂ ਹੁਣ ਸੁਲ੍ਹਾ ਕਰਨੀ ਨਹੀਂ।
ਸਰ, ਬੱਚੇ ਦੀ ਲਾਈਫ ਬਾਰੇ ਕੀ?
ਨਹੀਂ, ਇੱਕ ਮਿੰਟ ਅੰਕਲ ਜੀ।
ਗੁੜੀਆ ਮੈਨੂੰ ਦੇ ਦੇਣਾ, ਮੈਂ ਕਹਤਾ ਮੈਂ ਗੁੜੀਆ ਦਾ ਖਰਚਾ ਕਰਦਾ।
ਹਾਂ, ਤੇ ਨਹੀਂ, ਤੁਸੀਂ ਕੋਰਟ ਦੇ ਵਿੱਚ 11 ਮਹੀਨੇ ਹੋ ਚੁੱਕੇ ਨੇ।
ਪਰ ਉਹ ਕਹਿੰਦੇ ਦੇਖਣਾ ਵੀ ਪਸੰਦ ਨਹੀਂ ਕਰਦੇ। ਗੁੜੀਆ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਗੁੜੀਆ ਬਿਮਾਰ ਸੀਗੀ, ਪਰ ਗੁੜੀਆ ਨੂੰ ਮਿਲਣਾ ਵੀ ਪਸੰਦ ਨਹੀਂ ਕਰਦੇ।
ਮੈਡਮ, ਜਦੋਂ ਮੈਂ ਡੇਲੀ ਸਕੂਲ ਜਾਂ ਟਿਊਸ਼ਨ ਮਿਲਣ ਜਾਂਦਾ ਸੀ, ਇਹਨੇ ਟਿਊਸ਼ਨ ਤੋਂ ਕਿਉਂ ਹਟਾਇਆ ਗੁੜੀਆ ਨੂੰ?
ਸਰ, ਉਹ ਜਿਹੜੀ ਮੈਟਰ ਜਿਹੜਾ ਕਿ 11 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਤੁਹਾਨੂੰ ਅਲੱਗ ਰਹਿੰਦੇ ਨੂੰ, ਤੁਸੀਂ ਫਿਰ ਜੇ ਡਿਵੋਰਸ ਹੀ ਲੈ ਕੇ ਦੂਜੀ ਥਾਂ ਵਿਆਹ ਕਰਾਉਣਾ ਤੇ ਤੁਸੀਂ ਇਹ ਕਿਉਂ